ਸਾਹਿਬ, ਤੁਹਾਨੂੰ ਹਰਾ ਹਰਾ ਕਿਉਂ ਦੀਦਾ ਵਾ?
ਮੈਂ- ਮੈਂ- ਮੈਂ
ਤੁਸੀਂ ਨਾ ਕਰੋ, ਪੰਜਾਬ ਨੂੰ ਬਚਾ ਲਓ ਇੱਕ।
ਮੈਂ ਮੈਂ ਮੁੱਲਾਂਪੁਰੀ ਸਾਹਿਬ, ਤੁਹਾ- ਤੁਹਾਡੀ ਗੱਲ ਦਾ ਮੈਂ ਜਵਾਬ ਦੇ ਦਿੰਦਾ ਜੀ। ਮੈਨੂੰ ਕੋਈ ਵੀ ਜਿਹੜੀ ਹਰੇ ਭਰੇ ਦਰਖਤਾਂ ਵਾਲੀ ਗੱਲ ਕਰਦੇ ਤੁਸੀਂ, ਚੌੜੀਆਂ ਸੜਕਾਂ ਵਾਲੀ, ਮੈਨੂੰ ਕੋਈ ਸਰਕਾਰ ਦੀ ਬਹੁਤ ਸਕਸੈਸਫੁਲ ਕਲੋਨੀ ਦਿਖਾ ਦਿਓ। ਅਹ ਲੁਧਿਆਣੇ ਦੇ ਵਿੱਚ ਬੀਆਰਐਸ ਨਗਰ ਦੀ ਜਿਹੜੀ ਕ- ਕਲੋਨੀ ਆ, ਇਹ ਸਰਕਾਰ ਨੇ ਕੱਟੀ ਆ। ਇਸ ਦਾ ਕਮਰਸ਼ੀਅਲ ਹਜੇ ਹੁਣ ਬਣ ਕੇ ਰੰਗ ਕਰਨ ਲੱਗੇ ਨੇ, ਤੀਹ ਸਾਲ ਹੋ ਗਏ ਆ ਕਲੋਨੀ ਕੱਟੀ ਨੂੰ ਜੀ। ਉਸ ਦੇ ਵਿੱਚ ਅਲਾਟਮੈਂਟ ਕਿੱਥੇ ਖੜੀ ਹੈ ਫਿਰ?
ਨਹੀਂ ਨਹੀਂ, ਬਸ ਉਹਦਾ ਕਹਿਣਾ ਹੀ।
ਮੁੱਲਾਂਪੁਰੀ ਸਾਹਿਬ, ਮੇਰੇ ਪਿੰਡ ਦੇ ਨਾਲ ਮਹਾਵੀਰ ਕਲੋਨੀ ਕੱਟੀ ਹੋਈ ਆ, ਉਹਨੂੰ ਦਸ ਸਾਲ ਹੋ ਗਏ ਕਲੋਨੀ ਕੱਟੀ ਨੂੰ। ਉਹ ਸਾਰੀ ਦੀ ਸਾਰੀ ਕਲੋਨੀ ਹੁਣ ਫੇਰ ਵਿਕਾਊ ਆ, ਇੱਕ ਵੀ ਪਲਾਟ ਨਹੀਂ ਵਿਕਿਆ। ਜੇ ਜੇ ਦਸ ਸਾਲ ਕਲੋਨੀ ਕੱਟੀ ਹੋਈ ਔਰ ਬਹੁਤ ਵਧੀਆ ਕਲੋਨੀ ਕੱਟੀ ਹੋਈ ਆ, ਉਹ ਬਹੁਤ ਵਧੀਆ ਉਹਦੀਆਂ ਸੜਕਾਂ ਬਣਾਈਆਂ ਹੋਈਆਂ ਨੇ। ਜੇ ਦਸ ਸਾਲ ਪਹਿਲਾਂ ਕਲੋਨੀ ਕੱਟੀ ਹੋਈ, ਅੱਜ ਤਾਈਂ ਕੋਈ ਪਲਾਟ ਨਹੀਂ ਵਿਕਿਆ, ਤਾਂ ਜਿਹੜੀ ਕਲੋਨੀ ਨੂੰ ਬਣਾਉਣ 'ਚ ਤਿੰਨ ਸਾਲ ਲੱਗ ਜਾਣੇ ਨੇ, ਉਸ ਤੋਂ ਬਾਅਦ ਪਲਾਟ ਜ਼ਿਮੀਦਾਰ ਨੇ ਆਪ ਵੇਚਣਾ ਵਾ। ਉਹ ਪਲਾਟ ਵਿਕੇ ਨਾ ਵਿਕੇ, ਗਿੱਧਾ ਕਿਹੜਾ ਪਾਲੂਗਾ? ਉਹ ਜ਼ਿਮੀਦਾਰ ਕੋਲੇ ਤਾਂ ਰੋਟੀ ਖਾਣ ਨੂੰ ਤਾਂ ਪੈਸੇ ਨਹੀਂ ਰਹਿਣੇ।
ਚਲੋ, ਕੱਲਾ ਮੁੱਦਾ ਮੁੱਲਾਂਪੁਰੀ ਸਾਹਿਬ ਨਹੀਂ, ਹੋਰ ਵੀ ਪੁੱਛ ਲਈ ਆਪਾਂ। ਕੋਈ ਨਹੀਂ, ਆਪਾਂ ਚਾਹ ਪੀਂਦੇ ਗੱਲ ਕਰਾਂਗੇ ਮੁੱਲਾਂਪੁਰੀ ਸਾਹਿਬ।
ਢਿੱਲੋਂ ਸਾਹਿਬ, ਇਹ ਅਸਲ ਕਿਸਾਨਾਂ ਦਾ ਮੁੱਦਾ ਚੱਕ ਰਹੇ ਆ। ਆਪਾਂ ਬੜਾ ਵੱਡਾ ਧਰਨਾ ਵੀ ਲਗਾਇਆ ਗਲਾਡਾ ਦੇ ਬਾਹਰ। ਕਿਸਾਨ ਯੂਨੀਅਨਸ ਆ, ਉਹ ਤੁਹਾਡੇ ਨਾਲ ਨੇ? ਉਹਨਾਂ ਨੇ ਉਹਨਾਂ ਤੱਕ ਪਹੁੰਚ ਕੀਤੀ ਗਈ ਹੈ ਜਾਂ ਉਹਨਾਂ ਨਾਲ ਕੋਈ ਮੀਟਿੰਗ ਹੋਈ ਹੈ ਕਿ ਉਹ ਵੀ ਇਹ ਜਿਹੜਾ
ਬਿਲਕੁਲ।
ਦੇਖੋ, ਕਿਸਾਨ ਯੂਨੀਅਨਾਂ ਕਿਸਾਨ ਯੂਨੀਅਨਾਂ ਵੀ ਨਾਲ ਨੇ। ਕਿਸਾਨ ਯੂਨੀਅਨਾਂ ਨੇ ਅਲੱਗ ਤੋਂ ਵੀ ਮੀਟਿੰਗ ਕੀਤੀ ਸੀ, ਸਾਡੇ ਨਾਲ ਵੀ ਸਹਿਮਤ ਨੇ, ਸਾਡੇ ਨਾਲ ਵੀ ਉਹਨਾਂ ਦੀ ਗੱਲਬਾਤ ਹੋਈ ਆ। ਕਿਸਾਨ ਯੂਨੀਅਨਾਂ, ਕਿਸਾਨ ਟੋਟਲ ਆਪ ਔਰ ਸ਼੍ਰੋਮਣੀ ਅਕਾਲੀ ਦਲ ਸਾਰੇ ਇਕਮੁੱਠ ਹੋ ਕੇ ਇਸ ਲੜਾਈ ਦੇ ਵਿੱਚ ਇਕੱਠੇ।
ਸਰ, ਜਦੋਂ ਅਕਾਲੀ ਦਲ ਨੇ ਧਰਨਾ ਲਾਇਆ ਸੀਗਾ ਬਾਹਰ ਦਫ਼ਤਰ ਦੇ ਬਾਹਰ, ਅਗਲੇ ਦਿਨ ਸੀਐਮ ਸਾਹਿਬ ਦਾ ਬਿਆਨ ਆਂਦਾ ਕਿ ਜਿਹੜੇ ਕਿਸਾਨਾਂ ਦੀ ਜ਼ਮੀਨ ਆ, ਅਸੀਂ ਮਾਰਕੀਟ ਜਿਹੜਾ ਹੈਗਾ ਰੇਟ ਤੇ ਪੈਸੇ ਦੇਵਾਂਗੇ।
ਚੌਵੀ ਇੱਕ-
ਪੈਸਾ ਤਾਂ ਦੇਣਾ ਹੀ ਕੋਈ ਨਹੀਂ।
ਪਾਲਿਸੀ ਆ।
ਨਹੀਂ, ਫਿਰ ਉਹਨਾਂ ਦਾ ਬਿਆਨ ਕਿਉਂ ਆਇਆ ਜੀ?
ਯਾਰ, ਉਹ ਤਾਂ ਉਹ ਤਾਂ ਹੈ ਹੀ, ਤੈਨੂੰ ਪਤਾ ਕਿਹਦੀ ਗੱਲ ਕਰਦੇ ਹੋ ਤੁਸੀਂ, ਜਿਹੜਾ ਸਵੇਰ ਤੋਂ ਲੈ ਕੇ ਸ਼ਾਮ ਬਾਅਦ ਸ਼ਾਮ ਤੱਕ ਕਈ ਵਾਰੀ ਬਦਲਦਾ, ਉਹਦੀ ਗੱਲ ਕਰਦੇ ਹੋ।
ਗੁੰਮਰਾਹ ਕਰਨ।
ਉਹ ਸ਼ਾਮ ਦੀ ਸਟੇਟਮੈਂਟ ਹੋਣੀ ਹੈ।
ਪਾਲਿਸੀ ਹੁਣ ਤਾਂ ਕੱਲ ਪਾਲਿਸੀ ਤੁਸੀਂ ਪੜ੍ਹ ਹੀ ਲਈ ਹੋਣੀ ਆ, ਸਾਰੇ ਵੀਰਾਂ ਨੇ ਪਾਲਿਸੀ ਪੜ੍ਹੀ ਹੋਣੀ ਆ। ਇੱਕ ਨਵਾਂ ਗਲੀ ਵਾਲਾ ਪੈਸਾ ਵੀ ਨਹੀਂ ਦੇਣਾ ਗਵਰਨਮੈਂਟ ਨੇ ਆਪਦੇ ਪੱਲਿਓਂ ਦਾ। ਉਹ ਜਿਹੜਾ ਪੈਸਾ ਤਾਂ ਉਹਨਾਂ ਨੇ ਦੇਣਾ ਹੀ ਨਹੀਂ, ਉਹਨਾਂ ਨੇ ਸਿਰਫ ਤੁਹਾਨੂੰ ਪਲਾਟ ਦੇਣਾ, ਤੁਸੀਂ ਪਲਾਟ ਮਾਰਕੀਟ ਕੀਮਤ ਤੇ ਵੇਚ ਲੈਣਾ। ਮਾਰਕੀਟ ਕੀਮਤ ਤੇ ਤਿੰਨ ਸੌ ਸਾਲ ਬਾਅਦ ਆਉਣੀ ਹੈ। ਚੌਵੀ ਹਜ਼ਾਰ ਗਜ ਇੱਕ ਦਿਨ ਦੇ ਵਿੱਚ ਡਿਵੈਲਪ ਨਹੀਂ ਹੋ ਜਾਣਾ, ਇੱਕ ਦਿਨ ਚ ਵਿਕ ਨਹੀਂ ਜਾਣਾ।
ਬੱਕਰੀਆਂ ਦਾ ਵੀ ਮੁਆਵਜ਼ਾ।
ਅੱਜ ਦੇ ਟਾਈਮ ਤੇ ਅਕਾਲੀ ਦਲ ਨੂੰ ਇਕੱਠੇ ਹੋਣ ਦੀ ਲੋੜ ਆ। ਕੀ ਹੁਣ ਤੁਸੀਂ ਕੀ ਕਰੋਗੇ? ਅਕਾਲੀ ਦਲ ਜਿਹੜਾ ਹੁਣ ਪੂਰਾ ਹੈਗਾ ਖਿੰਡਿਆ ਫਿਰਦਾ, ਉਹ ਤੁਸੀਂ ਹੋਵੋਗੇ ਇਕੱਠੇ ਹੋਵੋਗੇ ਇਸ ਚੀਜ਼
ਦੇਖੋ, ਇਹ ਇਸ ਤਰ੍ਹਾਂ ਦੇ ਹਾਲਾਤ ਪਹਿਲਾਂ ਵੀ ਕਈ ਵਾਰੀ ਬਣੇ ਨੇ।
ਅਗਰ ਅਕਾਲੀ ਦਲ ਹੁੰਦਾ, ਇਕੱਠਾ ਹੁੰਦਾ, ਅੱਜ ਨੂੰ ਇਹ ਆਮ ਆਦਮੀ ਪਾਰਟੀ ਸਰਕਾਰ ਪੰਜਾਬ ਵਿੱਚ
ਉਹ ਵੱਖਰਾ ਇਸ਼ੂ ਆ ਅੱਜ ਵਾਲੇ।
ਅੱਜ ਵਾਲੇ issue।
ਦੇਖੋ, ਜਿਹੜੀ ਗੱਲ ਤੁਸੀਂ ਕਹਿੰਦੇ ਹੋ, ਅਸੀਂ ਵੀ ਚਾਹੁੰਦੇ ਹਾਂ, ਤੁਸੀਂ ਵੀ ਚਾਹੁੰਦੇ ਹੋ, ਪੰਜਾਬੀ ਵੀ ਚਾਹੁੰਦੇ ਆ, ਸਾਰਾ ਪੰਜਾਬ ਚਾਹੁੰਦਾ ਵੀ ਅਕਾਲੀ ਦਲ ਇਕੱਠਾ ਹੋ ਕੇ ਲੜਾਈ ਲੜੇ ਤੇ ਇਕੱਠਾ, ਕਿਉਂਕਿ ਅੱਜ ਹਰੇਕ ਦੀ ਡਿਮਾਂਡ ਆ ਵੀ ਅਕਾਲੀ ਦਲ ਆਵੇ ਤੇ ਅਕਾਲੀ ਦਲ ਪੰਜਾਬ ਨੂੰ ਸਵਾਰੇ।
ਜਸਕਰਨ, ਜਿਹੜੇ ਕੈਂਪ ਜਿਹੜੇ ਕੈਂਪ ਲੱਗਣ ਜਾ ਰਹੇ ਹੋ, ਕੈਂਪ ਦਾ ਕੀ ਰੂਪਰੇਖਾ, ਕਿਸ ਤਰ੍ਹਾਂ ਕੈਂਪ ਕਰੋਗੇ?
ਪਿੰਡ ਦੇ ਵਿੱਚ ਅਨਾਉਂਸਮੈਂਟ ਕਰਵਾਈ ਜਾਊਗੀ ਜੀ, ਤੇ ਜੋ ਵੀ ਪਿੰਡ ਵਾਸੀ ਨੇ, ਪਾਰਟੀ ਵੀ ਤੋਂ ਉੱਪਰ ਉੱਠ ਕੇ ਸਾਡੇ ਦਫ਼ਤਰ ਵੱਲੋਂ ਉੱਥੇ ਟੀਮ ਜਾਊਗੀ, ਉੱਥੇ ਬਕਾਇਦਾ ਫਾਰਮ ਭਰੇ ਜਾਣਗੇ। ਉਸ ਤੋਂ ਉੱਥੇ ਆਨਲਾਈਨ ਹੀ ਉਸ ਵਕਤ ਲੈਪਟਾਪ ਨਾਲ ਭੇਜਿਆ ਜਾਊਗਾ, ਫਰਦ ਕੱਢ ਕੇ ਉਹਨੂੰ ਅਟੈਚ ਕਰ ਦਿੱਤਾ ਜਾਊਗਾ। ਫਾਰਮ ਜਦੋਂ ਇਕੱਠੇ ਹੋ ਜਾਣਗੇ, ਠੀਕ ਹੈ ਜੀ, ਉਹ ਹਲਕਾ ਵਾਈਜ਼, ਜ਼ਿਲ੍ਹਾ ਵਾਈਜ਼ ਗਲਾਡਾ ਦਫ਼ਤਰ ਵਿਖੇ ਜਮ੍ਹਾਂ ਕਰਵਾ ਦਿੱਤੇ ਜਾਣਗੇ। ਅਖੀਰ ਦੇ ਵਿੱਚ ਮੈਂ ਤੁਹਾਨੂੰ ਪ੍ਰੈਸ ਵਾਲੇ ਵੀਰਾਂ ਨੂੰ ਇੱਕ ਗੱਲ ਬੜੀ ਸਾਫ਼ ਤੇ ਸਪਸ਼ਟ ਕਰ ਦਿੰਦਾ। ਬਾਰ-ਬਾਰ ਗੱਲ ਆ ਰਹੀ ਹੈ ਕਿਸਾਨ ਨੂੰ ਪਲਾਟ ਮਿਲਣਾ, ਕਿਸਾਨ ਨੂੰ। ਜਿਹੜੀ ਇਹਨਾਂ ਦੀ ਕੱਲ ਕੈਬਨਿਟ ਤੋਂ ਬਾਅਦ ਪ੍ਰੈਸ ਨੋਟ ਤੁਹਾਡੇ ਸਾਰੇ ਵੀਰਾਂ ਕੋਲ ਪਹੁੰਚਿਆ ਹੀ ਆ, ਉਸ ਦੇ ਵਿੱਚ ਇਹਨਾਂ ਨੇ ਬੜਾ ਕਲੀਅਰ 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 ਲਿਖਿਆ ਕਿ it is aimed to promote farmers and promoters। ਠੀਕ ਹੈ ਜੀ। ਫਾਰਮਰ ਤਾਂ ਆਪਦੇ ਆਪ ਨੂੰ ਪ੍ਰਮੋਟ ਕਰ ਹੀ ਰਿਹਾ ਆਪਦੀ ਖੇਤੀ ਕਰਕੇ। ਜਿੰਨੀ ਕੁ ਲੋੜ ਹੁੰਦੀ ਹੈ, ਫਾਰਮਰ ਆਪਦੀ ਜ਼ਮੀਨ ਵੇਚ ਲੈਂਦਾ ਤੇ ਵਧੀਆ ਮੁੱਲ ਤੇ ਜ਼ਮੀਨਾਂ ਵਿਕ ਰਹੀਆਂ ਨੇ। ਪਰ ਗੱਲ ਇਹਨੂੰ ਪਲੀਜ਼ ਇੱਕ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਇਹ ਵੱ- ਜਦੋਂ ਇਹਨਾਂ ਨੇ ਲੈਂਡ ਪੂਲਿੰਗ ਕਰ ਲਈ, ਉਸ ਤੋਂ ਬਾਅਦ ਇੱਕ ਇੱਕ ਕਰਕੇ ਇਹਨਾਂ ਨੇ ਜਿਹੜੀਆਂ ਅਲਾਟਮੈਂਟਸ ਨੇ, ਇਹ ਵੱਡੇ ਅਹ ਵੱਡੀਆਂ ਕੰਪਨੀਆਂ, ਵੱਡੇ ਪ੍ਰਮੋਟਰਸ ਨੂੰ ਦੇਣੀਆਂ ਨੇ। ਤੇ ਇਦਾਂ ਦੇ ਪ੍ਰਮੋਟਰਸ ਦੇ ਉੱਤੇ ਆਲਰੇਡੀ ਗੜਗਾਉਂ, ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਬਹੁਤ ਵੱਡੇ ਵੱਡੇ ਕੇਸ ਚੱਲ ਰਹੇ ਨੇ। ਹਾਈ ਕੋਰਟ ਵੱਲੋਂ ਕਈ ਇੱਕ ਅਹ, ਇੱਕ ਕੇਸ ਦੇ ਵਿੱਚ ਟਾਈਮ ਸਿਰ ਗਲਾਡਾ ਵੱਲੋਂ ਡਿਲੀਵਰੀ, ਗਮਾਡਾ ਵੱਲੋਂ ਡਿਲੀਵਰੀ ਨਾ ਦੇਣ ਦੇ ਮੈਟਰ ਦੇ ਵਿੱਚ।